ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਦੇ ਵਿੱਚ ਗਾਜਰਾਂ ਦਾ ਅਤੇ ਐਲੋਵੇਰਾ ਦਾ ਜੂਸ ਬਣਾ ਕੇ ਰੈਡੀ ਕਰਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਗਾ। ਗਾਜਰਾਂ ਦੇ ਜੂਸ ਦੇ ਵਿੱਚ ਵਿਟਾਮਿਨ ਏ ਹੁੰਦਾ, ਜੋ ਕਿ ਆਪਣੀ ਅੱਖਾਂ ਦੀ ਰੋਸ਼ਨੀ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ, ਅਤੇ ਐਲੋਵੇਰਾ ਆਪਣੀ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ, ਇਹਦੇ ਨਾਲ ਸਕਿਨ ਗਲੋਈ ਬਣਦੀ ਹੈਗੀ। ਸਭ ਤੋਂ ਪਹਿਲਾਂ ਆਪਾਂ ਇੱਕ ਪਲਾਂਟ ਦੇ, ਸਾਡੇ ਘਰੇ ਪਲਾਂਟ ਲੱਗਿਆ ਹੋਇਆ ਸੀ, ਉਹਦੇ ਵਿੱਚੋਂ ਆਪਾਂ ਐਲੋਵੇਰਾ ਨੂੰ ਤੋੜ ਲਿਆ ਸੀਗਾ। ਐਲੋਵੇਰਾ ਨੂੰ ਤੋੜਨ ਤੋਂ ਬਾਅਦ ਆਪਾਂ ਉਹਨੂੰ ਗਲਾਸ ਦੇ ਵਿੱਚ ਉਲਟਾ ਕਰਕੇ ਰੱਖਤਾ ਸੀ, ਤਾਂ ਕਿ ਜੋ ਇਹਦਾ ਪੀਲਾਪਨ ਆ ਉਹ ਨਿਕਲ ਜੇ, ਅਤੇ ਉਹ ਸਿਹਤ ਲਈ ਹਾਨੀਕਾਰਕ ਹੁੰਦਾ ਗਾ, ਇਸ ਲਈ ਆਪਾਂ ਉਹਨੂੰ ਮਤਲਬ ਕੱਢਤਾ ਸੀ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਵਾਸ਼ ਕਰ ਲਿਆ ਸੀ ਚੰਗੀ ਤਰ੍ਹਾਂ। ਇਸ ਤੋਂ ਬਾਅਦ ਆਪਾਂ ਇਹਨੂੰ ਕੱਟ ਲਿਆ ਸੀਗਾ। ਇਹਨੂੰ ਚੰਗੀ ਤਰ੍ਹਾਂ ਕੱਟ ਲੈਣਾ ਗਾ। ਜਿਹੜੀ ਵੀ ਇਹਦੀ ਜੈਲ ਹੋਊਗੀ, ਉਹਨੂੰ ਆਪਾਂ ਸਿਰਫ ਕੱਢਣਾ ਗਾ। ਇਹਨੂੰ ਆਪਾਂ ਹੱਥਾਂ 'ਤੇ ਵੀ ਮਲ ਸਕਦੇ ਹਾਂ, ਮੂੰਹ 'ਤੇ ਵੀ ਲਗਾ ਸਕਦੇ ਇਹਦੀ ਜੈਲ ਨੂੰ। ਸਕਿਨ ਲਈ ਇਹ ਬਹੁਤ ਹੀ ਜ਼ਿਆਦਾ ਖਾਸ ਤੌਰ 'ਤੇ ਫਾਇਦੇਮੰਦ ਹੁੰਦਾ ਗਾ। ਇਹਦੀ ਐਲੋਵੇਰਾ ਜੈਲ ਬਾਜ਼ਾਰ ਦੇ ਵਿੱਚ ਵੀ ਮਿਲ ਜੂਗੀ ਤੁਹਾਨੂੰ, ਅਗਰ ਤੁਸੀਂ ਆਪਣੇ ਫੇਸ 'ਤੇ ਲਗਾਉਣੀ ਹੋਊਗੀ, ਨਹੀਂ ਤਾਂ ਨੈਚੁਰਲੀ ਮੈਂ ਆਪਣੇ ਹੱਥਾਂ 'ਤੇ ਇਹਨੂੰ ਵੈਸੇ ਹੀ ਅਪਲਾਈ ਕਰ ਲਿਆ ਸੀਗਾ। ਅਤੇ ਇਹਦਾ ਆਪਾਂ ਵੈਸੇ ਤਾਂ ਜੂਸ ਬਣਾ ਰਹੇ ਸੀ, ਪਰ ਜੋ ਬਚ ਗਿਆ ਮੈਨੂੰ ਐ ਸੀ ਕਿ ਇਹ ਵੇਸਟ ਨਾ ਹੋਵੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਮਤਲਬ ਫਾਇਦੇਮੰਦ ਹੈਗਾ। ਇਸ ਕਰਕੇ ਮੈਂ ਇਹਨੂੰ ਹੱਥਾਂ 'ਤੇ ਲਗਾ ਰਿਹਾ ਸੀ, ਜਿਹੜਾ ਕਿ ਛਿਲਕੇ ਦੇ ਉੱਪਰ ਪਲਪ ਬਚ ਗਿਆ ਸੀ। ਅਤੇ ਬਾਕੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸੀ ਕਰਤਾ ਸੀਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਗੇੜਾ ਲਵਾਤਾ ਸੀ ਇਹਦਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ then ਪਾਣੀ ਵੀ ਐਡ ਕਰਤਾ ਸੀ, ਤਾਂ ਕਿ ਥੋੜ੍ਹਾ ਜਿਹਾ ਪਤਲਾ ਹੋ ਸਕੇ। ਮਤਲਬ ਆਪਾਂ ਇਹਨੂੰ ਥੋੜ੍ਹਾ ਪਤਲਾ ਹੀ ਰੱਖਣਾ ਜੂਸ ਨੂੰ। ਇਹ ਯਕੀਨ ਮੰਨਿਓ, ਜਮ੍ਹਾਂ ਵੀ ਕੌੜਾ ਨਹੀਂ ਬਣਦਾ ਇਹ ਜੂਸ, ਬਹੁਤ ਹੀ ਜ਼ਿਆਦਾ, ਮਤਲਬ ਐਵੇਂ ਨਹੀਂ ਲੱਗੂਗਾ ਤੁਹਾਨੂੰ ਕਿ ਇਹ ਕੌੜਾ ਜੂਸ ਬਣਿਆ ਹੈਗਾ, ਕੌੜਾ ਬਿਲਕੁਲ ਨਹੀਂ ਬਣਦਾ। ਇਹਦੇ ਵਿੱਚ ਆਪਾਂ ਨਿੰਬੂ ਪਾਵਾਂਗੇ ਅਤੇ ਸ਼ਹਿਦ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ। ਹੋਰ ਵੀ ਆਪਾਂ ਜਿਹੜੀ ਚੀਜ਼ ਤੁਸੀਂ ਇਹ 'ਚ ਪਾਉਣਾ ਚਾਹੋ, ਉਹ ਪਾ ਸਕਦੇ ਆ। ਇਹ 'ਚ ਕੋਈ ਐਵੇਂ ਨਹੀਂ ਹੈਗਾ ਕਿ ਇਹ 'ਚ ਇਕੱਲਾ ਐਲੋਵੇਰਾ ਹੀ ਪਊਗਾ, ਜੋ ਵੀ ਤੁਸੀਂ ਪਾਉਣਾ ਚਾਹੋ ਉਹ ਪਾ ਸਕਦੇ ਹੈਗੇ। ਤਾਂ ਆਪਾਂ ਇਹਨੂੰ ਹੁਣ ਗ੍ਰੈਂਡ ਕਰ ਰਹੇ ਹੈਗੇ ਚੰਗੀ ਤਰ੍ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਗ੍ਰੈਂਡ ਕਰਾਂਗੇ ਤਾਂ ਕਿ ਇਹ ਫਾਈਨ ਪੇਸਟ ਬਣ ਸਕੇ ਇਹਦਾ। ਫਿਰ ਆਪਾਂ ਇਹਨੂੰ ਛਾਨਣੀ ਦੇ ਵਿੱਚ ਜਿਹੜਾ ਉਹ ਕੱਢ ਲਾਂਗੇ। ਆਹ ਦੇਖੋ, ਇਹ ਫੋਰਮ 'ਚ ਹੋਊਗਾ। ਜਿਹੜੀ ਇਹਦੀ ਉੱਪਰਲੀ ਵਾਈਟ ਕਲਰ ਦੀ ਜੈਲ ਆ ਗਈ, ਉਹ ਆਪਾਂ ਇਹਨੂੰ ਐਵੇਂ ਛਾਣ ਲੈਣਾ ਚੰਗੀ ਤਰ੍ਹਾਂ। ਆਹ ਉੱਪਰ ਆ ਜੂਗੀ ਵਾਈਟ ਵਾਲੀ ਜੈਲ ਆ ਜਿਹੜੀ ਉੱਪਰ, ਇਹ ਸਾਰੀ ਉੱਪਰ ਆ ਗਈ ਅਤੇ ਇੱਧਰ ਨੀਚੇ ਇਹਦਾ ਪਾਣੀ ਨਿਕਲਿਆ ਆ। ਇਹਦੇ ਵਿੱਚ ਆਪਾਂ ਅੱਧਾ ਨਿੰਬੂ ਦਾ ਰਸ ਵੀ ਐਡ ਕਰਾਂਗੇ। ਅੱਧੇ ਨਿੰਬੂ ਦੇ ਰਸ ਪਾਉਣ ਦੇ ਨਾਲ ਇਹਦੇ ਵਿੱਚ ਜਿਹੜਾ ਕਿ ਕੌੜਾਪਣ, ਕੜੱਤਣ ਜਮ੍ਹਾਂ ਵੀ ਨਹੀਂ ਰਹਿਣਗੀ। ਇਹ ਜਮ੍ਹਾਂ ਮਤਲਬ ਐਵੇਂ ਨਹੀਂ ਲੱਗੂਗਾ ਤੁਹਾਨੂੰ ਕਿ ਪੀਣ ਦੇ ਵਿੱਚ ਕੌੜਾ ਗਾ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦਾ ਗਾ। ਤੁਸੀਂ ਆਪਣੇ ਘਰ ਦੇ ਵਿੱਚ ਇਹਨੂੰ ਜ਼ਰੂਰ ਟਰਾਈ ਕਰਿਓ। ਇਹ ਬਿਲਕੁਲ ਵੀ ਨਹੀਂ ਕੌੜਾ ਬਣਦਾ ਗਾ। ਮੈਂ ਇਹਨੂੰ ਬਹੁਤ ਵਾਰ ਘਰੇ ਵੀ ਮਤਲਬ ਬਣਾ ਕੇ ਦੇਖਿਆ ਹੈਗਾ, ਬਿਲਕੁਲ ਨਹੀਂ ਕੌੜਾ ਬਣਦਾ। ਇਹਨੂੰ ਆਪਾਂ ਇੱਕ ਗਲਾਸ ਦੇ ਵਿੱਚ ਸਰਵ ਕਰ ਲੈਣਾ ਗਾ। ਤੁਸੀਂ ਜਿਹੜਾ ਵੀ ਫੈਂਸੀ ਗਲਾਸ ਦੇ ਵਿੱਚ ਜਿਵੇਂ ਵੀ ਗੈਸਟ ਨੂੰ ਵੀ ਸਰਵ ਕਰ ਸਕਦੇ ਹੋ, ਐਵੇਂ ਬਣਾ ਕੇ ਉਹਨਾਂ ਨੂੰ ਪਿਲਾਓ ਤਾਂ ਕਿ ਹੈਲਦੀ ਵੀ ਰਹੇ। ਜਿਹੜੀ ਆਪਾਂ ਬਾਜ਼ਾਰ ਦੇ ਵਿੱਚ ਸੋਫਟ ਡਰਿੰਕ ਪੀਂਦੇ ਹਾਂ, ਉਹ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੁੰਦੀ ਆ। ਇਹ ਜੂਸ ਆਪਣੀ ਹੈਲਥ ਲਈ ਵੀ ਚੰਗਾ ਗਾ, ਇਸ ਕਰਕੇ ਆਪਾਂ ਨੂੰ ਇਹ ਡੇਲੀ ਮਤਲਬ ਜਿਹੜਾ ਇੱਕ ਚਾਹ ਦਾ ਕੱਪ ਹੁੰਦਾ, ਉਹ ਭਰ ਕੇ ਆਪਾਂ ਨੂੰ ਪੀਣਾ ਚਾਹੀਦਾ ਗਾ। ਹਰ ਵੀਕ ਦੋ ਵਾਰ ਪੀਣਾ ਚਾਹੀਦਾ। ਇਹਦੇ ਨਾਲ ਆਪਣੀ ਸਕਿੰਨ ਆ ਜਿਹੜੀ ਉਹ ਗਲੋਈ ਹੁੰਦੀ ਹੈਗੀ। ਤੁਸੀਂ ਆਪਣੇ ਘਰ ਦੇ ਵਿੱਚ ਇਹਨੂੰ ਜ਼ਰੂਰ ਟਰਾਈ ਕਰਨਾ ਗਾ ਬਣਾ ਕੇ। ਮੈਂ ਇਹਨੂੰ ਇੱਕ ਗਲਾਸ ਦੇ ਵਿੱਚ ਐਵੇਂ ਸਰਵ ਕੀਤਾ ਸੀ ਅਤੇ ਦੂਸਰੇ ਗਲਾਸ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਇਆ ਗਾ ਨਮਕ। ਦੋਨਾਂ ਗਲਾਸਾਂ ਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਨਮਕ ਪਾਤਾ।
ਨਮਕ ਪਾਤਾ ਦੋਨੋਂ ਗਲਾਸਾਂ ਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ, ਇੱਧਰਲੇ ਗਲਾਸ 'ਚ ਵੀ ਪਾਤਾ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਿੰਬੂ। ਜਿਵੇਂ ਆਪਾਂ ਕੀ ਬਾਜ਼ਾਰ ਦੇ ਵਿੱਚ ਨਹੀਂ ਪੀਂਦੇ, ਉਵੇਂ ਆਪਾਂ ਬਣਾਉਣ ਜਾ ਰਹੇ ਹਾਂ। ਜਿਵੇਂ ਆਪਾਂ ਨੂੰ ਗੰਨੇ ਦੇ ਜੂਸ ਦੇ ਵਿੱਚ ਪਹਿਲਾਂ ਨਿੰਬੂ ਪਾ ਕੇ ਦਿੰਦੇ ਆ, ਉਸ ਤਰ੍ਹਾਂ ਆਪਾਂ ਇਹਨੂੰ ਸਰਵ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਐਲੋਵੇਰਾ ਦਾ ਜੂਸ ਸਰਵ ਕੀਤਾ, ਫਿਰ ਦੇਖੋ ਆਪਾਂ ਐ ਸਟਾਈਲ ਦੇ ਨਾਲ ਗਾਜਰ ਦਾ ਜੂਸ, ਜੋ ਕਿ ਘਰੇ ਬਿਲਕੁਲ ਤਾਜ਼ਾ ਫਰੈਸ਼ ਜੂਸ ਬਣਾਇਆ ਗਾ, ਉਹਨੂੰ ਵੀ ਆਪਾਂ ਗਲਾਸ ਦੇ ਵਿੱਚ ਐਵੇਂ ਸਰਵ ਕਰਾਂਗੇ। ਬਣੇ ਰਹੋ ਇਸ ਰੈਸਿਪੀ ਦੇ ਨਾਲ, ਬਹੁਤ ਹੀ ਟੇਸਟੀ ਬਣਦੀ ਹੈ ਇਹ, ਬਹੁਤ ਹੀ ਜ਼ਿਆਦਾ ਹੈਲਦੀ ਡਰਿੰਕ ਹੈਗੀ ਇਹ। ਦੇਖੋ ਦੋਨੇ ਜੂਸ ਕਿੰਨੇ ਕਲਰਫੁਲ ਲੱਗ ਰਹੇ ਨੇ ਅਤੇ ਦਿਖਣ ਦੇ ਵਿੱਚ ਵੀ ਟੈਂਪਟਿੰਗ ਲੱਗ ਰਹੇ ਨੇ। ਗਾਜਰਾਂ ਦਾ ਜੂਸ ਤਾਂ ਵੈਸੇ ਮਿੱਠਾ ਹੀ ਹੋਊਗਾ। ਗਾਜਰਾਂ ਦਾ ਜੂਸ ਮੈਂ ਬਾਅਦ ਦੇ ਵਿੱਚ ਬਣਾਇਆ ਸੀ, ਇਹਦੀ ਮੈਂ ਕਲਿੱਪ ਐਡ ਨਹੀਂ ਕੀਤੀ ਨਾਲ। ਬਸ ਗਾਜਰਾਂ ਦੇ ਜੂਸ ਬਣਾਉਣ ਲਈ ਮੈਂ ਗਾਜਰਾਂ ਨੂੰ ਪਲਪ ਨੂੰ ਪੇਸਟ ਕਰ ਲਿਆ ਸੀ, ਮਤਲਬ ਕਿ ਇਹਨੂੰ ਪੀਸ ਲਿਆ ਸੀ ਮਿਕਸੀ ਜੱਗ ਦੇ ਵਿੱਚ। ਇਹਦੇ ਵਿੱਚ ਥੋੜ੍ਹਾ ਪਾਣੀ ਪਾ ਕੇ ਇਹਨੂੰ ਛਾਣ ਲਿਆ ਸੀ। ਜਿਹੜਾ ਇਹਦਾ ਪਾਣੀ ਨਿਕਲਿਆ ਸੀ, ਉਹਦੇ ਵਿੱਚ ਮੈਂ ਖੰਡ ਅਤੇ ਕਾਲਾ ਨੂਣ ਅਤੇ ਨਿੰਬੂ ਪਾਤਾ ਸੀ। ਉੱਪਰ ਦੀ ਵੀ ਆਪਾਂ ਇਹਦੇ ਨਿੰਬੂ ਪਾ ਦੇਣਾ। ਇਸ ਤਰ੍ਹਾਂ ਮੈਂ ਗਾਜਰ ਦਾ ਜੂਸ ਵੀ ਬਣਾ ਲਿਆ ਸੀ। ਇਹ ਦੋਨੇ ਜੂਸ ਬਣ ਕੇ ਰੈਡੀ ਨੇ। ਤੁਸੀਂ ਪੀ ਕੇ ਜ਼ਰੂਰ ਟਰਾਈ ਕਰਿਓ ਘਰ ਦੇ ਵਿੱਚ ਬਣਾ ਕੇ, ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਰੈਸਪੀ ਕਿਵੇਂ ਬਣੀ। ਵੈਸੇ ਜਿਹੜਾ ਇਹ ਜੂਸ ਆ, ਇਹ ਬਿਲਕੁਲ ਵੀ ਕੌੜਾ ਨਹੀਂ ਬਣਦਾ। Thank you for watching my video.